ਢਾਡੀ ਦੀਵਾਨਾਂ ਦੀ ਆਰੰਭਤਾ ਗਿਆਰਾਂ ਵਜੇ ਹੋ ਜਾਣੀ ਹੈ। ਆਪਣੇ ਘਰਾਂ ਦੇ ਕੰਮਕਾਜ ਸੰਕੋਚ ਕਰਕੇ।
ਸਾਧੂ ਸ਼ਬਦ ਹੈ ਜੀ ਮਨ ਵਿਸਾਹੀ ਹੋਈ, ਗੁਰ ਕਿਰਪਾ ਤੇ ਮਨ ਵਸੈ, ਕਰਮ ਪ੍ਰਾਪਤ ਹੋਏ। ਨਾਨਕ ਹਾ ਕਰਤੇ ਕਰਤ ਹੋਈ, ਗੁਣ ਲਾਗੈ ਸੰਤ ਸਤਿਗੁਰ ਮਿਲੈ ਸੇ। ਸਤਿਗੁਰ ਮਿਲੈ ਸਤਿਗੁਰ ਮਿਲੈ ਸੋ ਮਿਲੈ, ਸਾਚੈ ਸ਼ਬਦ ਸਾਚੈ ਸ਼ਬਦ ਰੰਗ ਤਤ ਜਿਨੈ ਸਤਿਗੁਰ।
ਧਿਆਨ ਸਿੰਘ ਡੋਗਰੇ ਨੂੰ ਆਵਾਜ਼ ਮਾਰ ਕੇ ਆਖਿਆ, ਧਿਆਨ ਸਿਆਂ ਇੱਧਰ ਆ। ਨੇੜੇ ਆਇਆ, ਉਹਨੇ ਧਿਆਨ ਸਿੰਘ ਡੋਗਰੇ ਦਾ ਹੱਥ ਫੜ ਕੇ ਸ਼ੇਰੇ ਪੰਜਾਬ ਕਿਹਾ, ਮਰਦੇ ਦਮ ਤੱਕ ਪੰਜਾਬ ਦਾ ਵਫਾਦਾਰ ਬਣ ਕੇ ਰਹਾਂਗਾ। ਲੀਡਰ ਬੰਦੇ ਦੀ ਸਹੁੰ ਤੇ ਕਿੰਨਾ ਕੁ ਯਕੀਨ ਕੀਤਾ ਜਾ ਸਕਦਾ, ਉਦਾਹਰਨਾਂ ਸਾਡੇ ਕੋਲ। ਹਿੰਦੂ ਰਾਜਿਆਂ ਨੇ ਕਦੀ ਸਹੁੰ ਖਾਧੀ ਸੀ, ਗੁਰੂ ਕਲਗੀਧਰ ਪਾਤਸ਼ਾਹ ਅਨੰਦਪੁਰ ਦਾ ਕਿਲ੍ਹਾ ਛੱਡ ਦਿਓ, ਧੋਖੇ ਨਾਲ ਹਮਲਾ ਵੀ ਕੀਤਾ, ਗੁਰੂ ਦੇ ਸਾਹਿਬਜ਼ਾਦੇ ਸ਼ਹੀਦ ਹੋਏ। ਜੂਨ ਚੁਰਾਸੀ 'ਚ ਵੀ ਸਾਡੇ ਲੀਡਰਾਂ ਨੇ ਸਹੁੰ ਖਾਧੀ ਸੀ। ਸਹੁੰ ਖਾ ਕੇ ਕਹਿੰਦੇ ਸੀ, ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਟੈਂਕ ਸਾਡੀਆਂ ਛਾਤੀਆਂ ਤੋਂ ਲੰਘਣਗੇ, ਤੇ ਜਿਨ੍ਹਾਂ ਨੇ ਸਹੁੰ ਖਾਧੀ ਸੀ ਹੱਥ ਖੜੇ ਕਰਨ ਵਾਲੇ ਤੇ ਸਭ ਤੋਂ ਅੱਗੋਂ ਤੇ ਕਿੰਨਾ ਕੁ ਯਕੀਨ ਕੀਤਾ ਜਾ ਸਕਦਾ ਹੈ? ਆ ਤੁਹਾਡੇ ਵਹਿੰਦਿਆਂ ਵਹਿੰਦਿਆਂ ਸਾਬੋ ਕੀ ਤਲਵੰਡੀ ਇੱਕ ਕਿੱਡੇ ਵੱਡੇ ਲੀਡਰ ਨੇ ਹੱਥ 'ਚ ਗੁਟਕਾ ਫੜ ਕੇ ਸਹੁੰ ਖਾਧੀ ਸੀ, ਅਜੇ ਤੱਕ ਸਭ ਨਹੀਂ ਮੁੜ ਕੇ ਲੱਭ ਸਕਿਆ। ਲੀਡਰ ਬੰਦੇ ਦੀ ਸਹੁੰ ਤੇ ਯਕੀਨ ਕਿੰਨਾ ਕੁ ਕਰੋਗੇ? ਉਹਨਾਂ ਨੇ ਸਹੁੰ ਇੱਕ ਵਾਰੀ ਖਾਣੀ ਹੁੰਦੀ ਹੈ, ਮੁੜ ਕੇ ਸਾਰਾ ਮੁਲਕ ਖਾਣਾ ਹੁੰਦਾ ਵਾ। ਧਿਆਨ ਸਿੰਘ ਡੋਗਰੇ ਨੇ ਆਵਾਜ਼ ਮਾਰ ਕੇ ਆਖਿਆ, ਰਾਣੀਏ ਮੈਂ ਪੰਜਾਬ ਦਾ ਵਫਾਦਾਰ ਬਣ ਕੇ ਰਵਾਂਗਾ। ਰਾਣੀ ਨੂੰ ਵੀ ਪਤਾ ਸੀ ਕਿ ਵਫਾਦਾਰ ਕਿੰਨਾ ਕਿਆ। ਸ਼ੇਰੇ ਪੰਜਾਬ ਦੀ ਚਿਖਾ ਲੱਟ ਲੱਟ ਕਰਕੇ ਬਲੀ, ਗਿਆਰਾਂ ਔਰਤਾਂ ਵਿੱਚ ਸੜ ਕੇ ਸਵਾਹ ਹੋਣ ਡਈਆਂ ਨੇ। ਇੱਕ ਕਬੂਤਰ ਤੇ ਕਬੂਤਰੀ ਦਾ ਜੋੜਾ ਆਇਆ, ਉਹਨਾਂ ਨੇ ਸ਼ੇਰੇ ਪੰਜਾਬ ਦੀ ਬਲਦੀ ਚਿਖਾ ਦੇ ਵਿੱਚ ਛਾਲ ਮਾਰ ਕੇ ਮੰਨ ਲਓ ਆਤਮ ਹੱਤਿਆ ਕਰ ਲਈ ਹੋਵੇ। ਉੱਥੇ ਇੱਕ ਕੌਤਕ ਹੋਰ ਵਰਤਿਆ ਜਿਹੜਾ ਬੜਾ ਕਮਾਲ ਸੀ। ਇੱਕ ਬੰਦਾ ਇਉਂ ਜਾਪਿਆ ਜਿਵੇਂ ਪੰਜਾਬ ਦੀ ਕੁਦਰਤ ਤੇ ਪੰਜਾਬ ਦੀ ਧਰਤੀ, ਪੰਜਾਬ ਦੀ ਖੁਸ਼ਬੂ ਵੀ ਸ਼ੇਰੇ ਪੰਜਾਬ ਦੀ ਚਿਖਾ ਦੇ ਉੱਤੇ ਆ ਕੇ ਹੰਝੂ ਵਹਾ ਰਹੀ ਹੋਵੇ।
ਵਾਹਿਗੁਰੂ ਜੀ ਕੀ ਫਤਿਹ। ਮੈਂ ਆਈ ਹੋਈ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਅਤੇ ਆਪਣਾ ਸੀਸ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਿਵਾਇਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚੋਂ ਸਮਾਂ ਕੱਢਣਾ ਵੀ ਬਹੁਤ ਅਹਿਮ ਰੱਖਦਾ ਆ। ਇਸ ਦੇ ਨਾਲ ਨਾਲ ਹੀ ਮੈਂ ਢਾਡੀ ਸਿੰਘਾਂ ਦਾ, ਜਿਨ੍ਹਾਂ ਨੇ ਸਾਡੀ ਇੱਕ ਫਰਿਆਦ ਦੇ ਉੱਤੇ ਸਾਡੀ ਜਿਹੜੀ ਆਵਾਜ਼ ਸੁਣੀ ਅਤੇ ਸਾਨੂੰ ਟਾਈਮ ਦਿੱਤਾ। ਮੈਂ ਚਾਹੁੰਦਾ ਸੀ ਕਿ ਜਿਸ ਦਿਨ ਮੇਰੇ ਘਰ ਵੀ ਆਪਣੇ ਪ੍ਰੋਗਰਾਮ ਸੀਗਾ, ਮੈਂ ਉਦੋਂ ਵੀ ਬਾਬਾ ਜੀ ਅਮਨਦੀਪ ਜੀ ਨੂੰ ਕਿਹਾ ਸੀ ਕਿ ਆਪਾਂ ਗੁਰਪ੍ਰਤਾਪ ਸਿੰਘ ਜੀ ਪਦਮ ਜਿਹੜੇ ਆ, ਉਹਨਾਂ ਨੂੰ ਇੱਕ ਵਾਰ ਦਰਸ਼ਨ ਜ਼ਰੂਰ ਉਹਨਾਂ ਦੇ ਕਰਨੇ ਆ, ਪਰ ਉਸ ਦਿਨ ਕੁਦਰਤੀ ਇਹਨਾਂ ਦੇ ਕੋਲ ਟਾਈਮ ਨਹੀਂ ਮਿਲਿਆ।
ਤੇ ਇਹ ਉਸ ਦਿਨ ਨਹੀਂ ਪਹੁੰਚ ਸਕੇ, ਲੇਕਿਨ ਉਸ ਦਿਨ ਇਹਨਾਂ ਨੇ ਕਿਹਾ ਸੀ ਵੀ ਜਿਹੜਾ ਸੱਤ ਅਪ੍ਰੈਲ ਦਾ ਤੁਹਾਡਾ ਪ੍ਰੋਗਰਾਮ ਹੈ, ਉਹਦੇ ਵਿੱਚ ਅਸੀਂ ਜ਼ਰੂਰ ਹਾਜ਼ਰੀ ਲਵਾਵਾਂਗੇ। ਤੋ ਮੈਂ ਸਰਦਾਰ ਗੁਰਪ੍ਰਤਾਪ ਸਿੰਘ ਜੀ ਪਦਮ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਅਗਲੇ ਸਾਲ ਵੀ ਇਸੇ ਦਿਨ ਸਾਡੀ ਇਹ ਬੇਨਤੀ ਨੂੰ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਤੇਰੇ ਪੁੱਤ ਦੇ ਪੱਲੇ ਕੱਖ ਨਹੀਂ ਰਹਿਣਾ। ਪਿਓ ਮਰ ਗਿਆ, ਮਾਂ ਮਰ ਜਾਣੀ ਆ, ਤੇ ਜਿਸ ਬੰਦੇ ਦਾ ਮਾਂ-ਬਾਪ ਹੀ ਨਹੀਂ ਹੈਗਾ, ਉਹਦੀ ਦੁਨੀਆ ਤੇ ਉਜੜੀ ਉਜੜੀ ਸਮਝੋ ਨਾ। ਨਾਲ ਹੀ ਆਪਣੇ ਘਰਦਿਆਂ ਨੂੰ ਚੇਤੇ ਕਰਕੇ ਆਖਿਆ, ਮੇਰੇ ਬਾਪੂ, ਤੂੰ ਮੈਨੂੰ ਸੁੱਖ ਦੇਣ ਵਾਸਤੇ ਪੰਜਾਬ ਦੇ ਮਹਾਰਾਜੇ ਨਾਲ ਵਿਆਹਿਆ ਸੀ। ਬਾਪ ਨੇ ਤੇ ਕਿਸਮਤ ਚੰਗੀ ਲਿਖਣ ਦੀ ਕੋਸ਼ਿਸ਼ ਕੀਤੀ। ਵਧੀਆ ਮਹਾਰਾਣੀ ਜੰਮੀ, ਗੱਜ ਗੱਜ ਲੰਮੇ ਖੋਲੇ ਵਾਲ ਆਪਣੇ।